ਸਤਿ ਸ਼੍ਰੀ ਅਕਾਲ, Australia news bulletin ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਵੇਕ ਸ਼ਰਮਾ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਸੁਰਖੀਆਂ ਤੇ। ਆਸਟ੍ਰੇਲੀਆ ਦੇ ਕੇਂਦਰੀ ਬੈਂਕ ਨੇ ਕਰੀਬ ਪੰਜ ਸਾਲਾਂ ਬਾਅਦ ਮੁੱਖ ਵਿਆਜ ਦਰਾਂ ਵਿੱਚ ਕੀਤੀ ਕਟੌਤੀ। ਦਰਾਂ ਨੂੰ ਚਾਰ ਦਸ਼ਮਲਵ ਪੈਂਤੀ ਫੀਸਦੀ ਤੋਂ ਘਟਾ ਕੇ ਚਾਰ ਦਸ਼ਮਲਵ ਇੱਕ ਫੀਸਦੀ ਕੀਤਾ। ਲੋਕਾਂ ਤੇ ਘਟਿਆ ਕਰਜ਼ੇ ਦਾ ਬੋਝ। ਆਸਟ੍ਰੇਲੀਆ ਵਿੱਚ ਬੀਮਾ ਕੰਪਨੀਆਂ ਦੀ ਮਨਮਾਨੀ ਤੇ ਰੋਕ ਲਗਾਉਣ ਲਈ ਵਿਰੋਧੀ ਧਿਰ ਇਕਜੁੱਟ। ਗ੍ਰੀਨਜ਼ ਨੇ ਮੈਗਾ ਪਾਲਿਸੀ ਪੁਸ਼ ਦਾ ਕੀਤਾ ਐਲਾਨ। ਵਿਰੋਧੀ ਧਿਰ ਦੇ ਆਗੂ ਪਾਲ ਡਟਨ ਵੀ ਜਤਾ ਚੁੱਕੇ ਵਧਦੀਆਂ ਬੀਮਾ ਲਾਗਤਾਂ ਤੇ ਇਤਰਾਜ਼। ਆਸਟ੍ਰੇਲੀਆ ਦੇ ਸਕੂਲਾਂ ਵਿੱਚ ਸਟੂਡੈਂਟਸ ਦੇ ਮੋਬਾਈਲ ਫੋਨ ਤੇ ਪਾਬੰਦੀ ਦੇ ਸ਼ਾਨਦਾਰ ਨਤੀਜੇ ਆਏ ਸਾਹਮਣੇ। ਰਿਸਰਚ ਰਿਪੋਰਟ ਵਿੱਚ ਦਾਅਵਾ, ਵਿਦਿਆਰਥੀਆਂ ਦੇ ਵਿਵਹਾਰ ਵਿੱਚ ਪਹਿਲਾਂ ਨਾਲੋਂ ਹੋਇਆ ਜ਼ਿਆਦਾ ਸੁਧਾਰ। ਖੇਡਾਂ ਦੇ ਮੈਦਾਨ ਵਿੱਚ ਜਾਣ ਲੱਗੇ ਵਿਦਿਆਰਥੀ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਆਸਟ੍ਰੇਲੀਆ ਦੇ ਕੇਂਦਰੀ ਬੈਂਕ ਨੇ ਮੰਗਲਵਾਰ ਨੂੰ ਕਰੀਬ ਪੰਜ ਸਾਲਾਂ ਬਾਅਦ ਪਹਿਲੀ ਵਾਰ ਮੁੱਖ ਵਿਆਜ ਦਰ ਵਿੱਚ ਕਟੌਤੀ ਕੀਤੀ। Reserve bank of Australia ਨੇ ਸਾਲ ਦੀ ਆਪਣੀ ਪਹਿਲੀ ਬੋਰਡ ਮੀਟਿੰਗ ਵਿੱਚ ਨਕਦੀ ਦਰ ਨੂੰ ਚਾਰ ਦਸ਼ਮਲਵ ਪੈਂਤੀ ਫੀਸਦੀ ਤੋਂ ਘਟਾ ਕੇ ਚਾਰ ਦਸ਼ਮਲਵ ਇੱਕ ਫੀਸਦੀ ਕਰ ਦਿੱਤਾ। ਬੈਂਕ ਦੀ ਗਵਰਨਰ ਮਿਸ਼ੇਲ ਬਲੌਕ ਨੇ ਕਿਹਾ ਕਿ ਅਸੀਂ ਇੱਕ ਕਟੌਤੀ ਕੀਤੀ ਹੈ ਅਤੇ ਸਾਨੂੰ ਲੱਗਦਾ ਹੈ ਕਿ ਇਹ ਕੁਝ ਲੋਕਾਂ ਲਈ ਮਦਦਗਾਰ ਹੋਵੇਗਾ। ਦੂਜੇ ਪਾਸੇ ਉੱਘੇ ਅਰਥ ਸ਼ਾਸਤਰੀਆਂ ਨੇ ਕਿਹਾ ਕਿ ਇਸ ਫੈਸਲੇ ਦਾ ਆਮ ਲੋਕਾਂ ਨੂੰ ਜ਼ਿਆਦਾ ਫਾਇਦਾ ਨਹੀਂ ਹੋਵੇਗਾ। ਆਸਟ੍ਰੇਲੀਆ ਦੇ ਰਿਜ਼ਰਵ ਬੈਂਕ ਨੇ ਨਵੰਬਰ ਦੋ ਹਜ਼ਾਰ ਵੀਹ ਤੋਂ ਬਾਅਦ ਪਹਿਲੀ ਵਾਰ ਵਿਆਜ ਦਰਾਂ ਵਿੱਚ ਕਟੌਤੀ ਕੀਤੀ ਹੈ। ਰਿਜ਼ਰਵ ਬੈਂਕ ਦੇ ਬੋਰਡ ਨੇ ਫਰਵਰੀ ਦੀ ਮੀਟਿੰਗ ਵਿੱਚ ਨਗਦ ਦਰ ਵਿੱਚ ਦਸ਼ਮਲਵ ਦੋ ਪੰਜ ਪ੍ਰਤੀਸ਼ਤ ਦੀ ਕਟੌਤੀ ਕਰਕੇ ਚਾਰ ਦਸ਼ਮਲਵ ਇੱਕ ਪ੍ਰਤੀਸ਼ਤ ਕਰਨ ਦਾ ਫੈਸਲਾ ਕੀਤਾ ਹੈ। ਇਹ ਮਾਰਗੇਜ ਕਰਜ਼ਦਾਰਾਂ ਲਈ ਰਾਹਤ ਹੈ, ਕਿਉਂਕਿ ਕੇਂਦਰੀ ਬੈਂਕ ਨੇ ਮਈ ਦੋ ਹਜ਼ਾਰ ਬਾਈ ਅਤੇ ਨਵੰਬਰ ਦੋ ਹਜ਼ਾਰ ਤੇਈ ਦੇ ਵਿਚਕਾਰ ਤੇਰਾਂ ਮੌਕਿਆਂ ਤੇ ਵਿਆਜ ਦਰਾਂ ਵਿੱਚ ਵਾਧਾ ਕੀਤਾ ਸੀ ਅਤੇ ਫਿਰ ਇੱਕ ਸਾਲ ਤੋਂ ਵੱਧ ਸਮੇਂ ਵਿੱਚ ਨਕਦ ਦਰ ਨੂੰ ਹੋਲਡ ਤੇ ਰੱਖਿਆ। Reserve bank of Australia ਨੇ ਸਾਲ ਦੀ ਆਪਣੀ ਪਹਿਲੀ ਬੋਰਡ ਮੀਟਿੰਗ ਵਿੱਚ ਨਕਦੀ ਦਰ ਨੂੰ ਚਾਰ ਦਸ਼ਮਲਵ ਪੈਂਤੀ ਫੀਸਦੀ ਤੋਂ ਘਟਾ ਕੇ ਚਾਰ ਦਸ਼ਮਲਵ ਇੱਕ ਫੀਸਦੀ ਕਰ ਦਿੱਤਾ ਹੈ। ਦਸੰਬਰ ਤਿਮਾਹੀ ਵਿੱਚ ਮਹਿੰਗਾਈ ਦਰ ਸਿਰਫ ਸਿਫਰ ਦਸ਼ਮਲਵ ਦੋ ਫੀਸਦੀ ਅਤੇ ਕੈਲੰਡਰ ਸਾਲ ਦੋ ਹਜ਼ਾਰ ਚੌਵੀ ਲਈ ਦੋ ਦਸ਼ਮਲਵ ਚਾਰ ਫੀਸਦੀ ਵਧਣ ਤੋਂ ਬਾਅਦ ਇਸ ਕਟੌਤੀ ਦੀ ਵਿਆਪਕ ਤੌਰ ਤੇ ਉਮੀਦ ਕੀਤੀ ਜਾ ਰਹੀ ਸੀ। ਦੋ ਸਾਲ ਪਹਿਲਾਂ ਸਾਲਾਨਾ ਮਹਿੰਗਾਈ ਦਰ ਸੱਤ ਦਸ਼ਮਲਵ ਅੱਠ ਫੀਸਦੀ ਤੇ ਉੱਚੇ ਪੱਧਰ ਤੇ ਸੀ। ਬੈਂਕ ਮਹਿੰਗਾਈ ਨੂੰ ਦੋ ਫੀਸਦੀ ਤੋਂ ਤਿੰਨ ਫੀਸਦੀ ਦੇ ਟੀਚੇ ਦੇ ਦਾਇਰੇ ਵਿੱਚ ਰੱਖਣ ਲਈ ਵਿਆਜ ਦਰਾਂ ਵਿੱਚ ਤਬਦੀਲੀ ਕਰਦਾ ਹੈ। ਆਸਟ੍ਰੇਲੀਆ ਦੀ ਬੇਰੁਜ਼ਗਾਰੀ ਦਰ ਦਸੰਬਰ ਵਿੱਚ ਚਾਰ ਫੀਸਦੀ ਦੇ ਰਿਕਾਰਡ ਹੇਠਲੇ ਪੱਧਰ ਤੇ ਰਹੀ, ਜੋ ਨਵੰਬਰ ਵਿੱਚ ਤਿੰਨ ਦਸ਼ਮਲਵ ਨੌਂ ਫੀਸਦੀ ਸੀ। ਦਰ ਵਿੱਚ ਇਹ ਬਦਲਾਅ ਪ੍ਰਧਾਨ ਮੰਤਰੀ ਐਂਥਨੀ ਅਲਬਾਨੀਜ਼ ਦੀ ਖੱਬੇ ਪੱਖੀ ਲੇਬਰ ਪਾਰਟੀ ਸਰਕਾਰ ਲਈ ਇੱਕ ਸਵਾਗਤਯੋਗ ਘਟਨਾਕ੍ਰਮ ਹੈ, ਜੋ ਸਤਾਰਾਂ ਮਈ ਨੂੰ ਹੋਣ ਵਾਲੀਆਂ ਚੋਣਾਂ ਵਿੱਚ ਦੁਬਾਰਾ ਚੋਣ ਲੜੇਗੀ। ਉਧਰ ਵਿਰੋਧੀ ਧਿਰਾਂ ਵੱਲੋਂ ਬੀਤੇ ਲੰਮੇ ਸਮੇਂ ਤੋਂ ਦਰਾਂ ਵਿੱਚ ਕਟੌਤੀ ਦੀ ਮੰਗ ਕੀਤੀ ਜਾ ਰਹੀ ਸੀ। ਆਰਬੀਆਈ ਦੀ ਗਵਰਨਰ ਮਿਸ਼ੇਲ ਬਲੌਕ ਨੇ ਕਿਹਾ ਕਿ ਮਹਾਮਾਰੀ ਦੇ ਦੌਰਾਨ ਐਮਰਜੈਂਸੀ ਤੋਂ ਵਧਣ ਵਾਲੇ ਵਿਆਜ ਦਰਾਂ ਦਾ ਮਤਲਬ ਹੈ ਕਿ ਘਰੇਲੂ ਕਰਜ਼ੇ ਵਾਲੇ ਪਰਿਵਾਰਾਂ ਨੂੰ ਨੁਕਸਾਨ ਪਹੁੰਚ ਰਿਹਾ ਹੈ। ਅਸੀਂ ਇੱਕ ਕਟੌਤੀ ਕੀਤੀ ਹੈ ਅਤੇ ਸਾਨੂੰ ਲੱਗਦਾ ਹੈ ਕਿ ਇਹ ਕੁਝ ਲੋਕਾਂ ਲਈ ਮਦਦਗਾਰ ਹੋਵੇਗਾ।
ਅਸੀਂ ਮਾਰਗੇਜ ਧਾਰਕਾਂ ਤੇ ਬਹੁਤ ਧਿਆਨ ਕੇਂਦਰਿਤ ਕਰਦੇ ਹਾਂ ਅਤੇ ਅਸੀਂ ਜਾਣਦੇ ਹਾਂ ਕਿ ਉਹ ਪਰੇਸ਼ਾਨ ਨੇ, ਪਰ ਅਸਲੀਅਤ ਇਹ ਹੈ ਕਿ ਪਿਛਲੇ ਕੁਝ ਸਾਲਾਂ ਵਿੱਚ ਕੀਮਤਾਂ ਵਿੱਚ ਅਠਾਰਾਂ ਫੀਸਦੀ ਦਾ ਵਾਧਾ ਹੋਇਆ ਹੈ। ਇਹ ਉਹਨਾਂ ਨੂੰ ਨੁਕਸਾਨ ਪਹੁੰਚਾ ਰਿਹਾ ਹੈ। ਇਹ ਸਾਰੇ ਕਿਰਾਏਦਾਰਾਂ ਨੂੰ ਨੁਕਸਾਨ ਪਹੁੰਚਾ ਰਿਹਾ ਹੈ। ਇਹ ਸਾਰੇ ਘੱਟ ਆਮਦਨ ਵਾਲੇ ਲੋਕਾਂ ਲਈ ਵੀ ਤਕਲੀਫਦੇਹ ਸਾਬਤ ਹੋਇਆ ਹੈ। ਮੀਟਿੰਗ ਤੋਂ ਬਾਅਦ ਜਾਰੀ ਇੱਕ ਬਿਆਨ ਵਿੱਚ ਬੋਰਡ ਨੇ ਕਿਹਾ ਕਿ ਮਹਿੰਗਾਈ ਦੋ ਹਜ਼ਾਰ ਬਾਈ ਵਿੱਚ ਆਪਣੇ ਸਿਖਰ ਤੇ ਮਹੱਤਵਪੂਰਨ ਤੌਰ ਤੇ ਘਟ ਗਈ ਹੈ। ਰਿਜ਼ਰਵ ਬੈਂਕ ਦੇ ਬੋਰਡ ਨੇ ਬਿਆਨ ਵਿੱਚ ਕਿਹਾ ਕਿ ਦਸੰਬਰ ਤਿਮਾਹੀ ਵਿੱਚ ਅੰਡਰਲਾਈਂਗ ਮੁਦਰਾ ਸਫੀਤੀ ਤਿੰਨ ਦਸ਼ਮਲਵ ਦੋ ਫੀਸਦੀ ਤੇ ਰਹੀ, ਜਿਸ ਤੋਂ ਇਹ ਸੰਕੇਤ ਮਿਲਦੇ ਹੈ ਕਿ ਮਹਿੰਗਾਈ ਦਾ ਦਬਾਅ ਉਮੀਦ ਨਾਲੋਂ ਤੇਜ਼ੀ ਨਾਲ ਘਟ ਰਿਹਾ ਹੈ। ਇਸ ਵਿੱਚ ਪਿਛਲੇ ਮਹੀਨੇ ਜਾਰੀ ਅੰਕੜਿਆਂ ਦਾ ਹਵਾਲਾ ਦਿੱਤਾ ਗਿਆ ਹੈ, ਜਿਸ ਨਾਲ ਕਟੌਤੀ ਦੀਆਂ ਉਮੀਦਾਂ ਮਜ਼ਬੂਤ ਹੋਈਆਂ ਨੇ। ਕਟੌਤੀਆਂ ਦੇ ਬਾਵਜੂਦ ਬੋਰਡ ਨੇ ਜ਼ੋਰ ਦੇ ਕੇ ਕਿਹਾ ਕਿ ਮੁਦਰਾ ਸਫੀਤੀ ਨੂੰ ਟੀਚੇ ਤੇ ਵਾਪਸ ਲਿਆਉਣਾ ਉਸ ਦੀ ਤਰਜੀਹ ਹੈ ਅਤੇ ਸੁਝਾਅ ਦਿੱਤਾ ਹੈ ਕਿ ਵਿਆਜ ਦਰਾਂ ਵਿੱਚ ਹੋਰ ਕਟੌਤੀ ਦੀ ਕੋਈ ਗਾਰੰਟੀ ਨਹੀਂ ਹੈ। ਬੋਰਡ ਦਾ ਮੁਲਾਂਕਣ ਹੈ ਕਿ ਮੁਦਰਾ ਨੀਤੀ ਅਨੁਕੂਲ ਰਹੀ ਹੈ ਅਤੇ ਨਗਦ ਦਰ ਵਿੱਚ ਇਸ ਕਟੌਤੀ ਤੋਂ ਬਾਅਦ ਵੀ ਅਨੁਕੂਲ ਰਹੇਗੀ। ਉਧਰ ਮੂਡੀਜ਼ ਐਨਾਲਿਟਿਕਸ ਦੇ ਅਰਥ ਸ਼ਾਸਤਰੀ ਹੈਰੀ ਮਰਫੀ ਕਰੂਜ਼ ਨੇ ਆਰਬੀਆਈ ਬੋਰਡ ਦੇ ਫੈਸਲੇ ਨੂੰ ਜ਼ਿਆਦਾ ਚੰਗਾ ਨਹੀਂ ਮੰਨਿਆ। ਉਨ੍ਹਾਂ ਕਿਹਾ ਕਿ ਵਾਸਤਵ ਵਿੱਚ ਬਿਆਨ ਵਿੱਚ ਕਿਹਾ ਗਿਆ ਹੈ ਕਿ ਜੇਕਰ ਮੁਦਰਾ ਨੀਤੀ ਨੂੰ ਬਹੁਤ ਜਲਦੀ ਬਹੁਤ ਜ਼ਿਆਦਾ ਢਿੱਲ ਦਿੱਤੀ ਜਾਂਦੀ ਹੈ ਤਾਂ ਮੁਦਰਾ ਸਫੀਤੀ ਰੁਕ ਸਕਦੀ ਹੈ ਅਤੇ ਮੁਦਰਾ ਸਫੀਤੀ ਟੀਚੇ ਦੀ ਰੇਂਜ ਦੇ ਮੱਧ ਬਿੰਦੂ ਤੋਂ ਉੱਪਰ ਆ ਜਾਵੇਗੀ। ਸਾਨੂੰ ਜੁਲਾਈ ਤੱਕ ਕਿਸੇ ਹੋਰ ਕਟੌਤੀ ਦੀ ਉਮੀਦ ਨਹੀਂ ਹੈ। ਦੂਜੇ ਪਾਸੇ ਸੀਨੀਅਰ ਅਰਥ ਸ਼ਾਸਤਰੀ ਐਡੀਲੇਡ ਟਿੰਬਰੇਲ ਨੇ, ਜੋ ਅਗਸਤ ਦੌਰਾਨ ਦਰਾਂ ਵਿੱਚ ਸਿਰਫ ਇੱਕ ਹੋਰ ਕਟੌਤੀ ਦੀ ਭਵਿੱਖਬਾਣੀ ਕਰਦੇ ਨੇ, ਕਿਹਾ ਕਿ ਕੇਂਦਰੀ ਬੈਂਕ ਦੇ ਮੁਦਰਾ ਨੀਤੀ ਬਿਆਨ ਵਿੱਚ ਅਪਡੇਟ ਕੀਤੇ ਪੂਰਵ ਅਨੁਮਾਨ ਅਤੇ ਹਉਕੇ ਭਰੇ ਬਿਆਨ ਸਾਡੇ ਇਸ ਵਿਚਾਰ ਦਾ ਸਮਰਥਨ ਕਰਦੇ ਨੇ ਕਿ ਇਹ ਇੱਕ ਖੋਖਲਾ ਸੌਖਾ ਚੱਕਰ ਹੋਵੇਗਾ। ਵਿਆਜ ਦਰਾਂ ਵਿੱਚ ਕਟੌਤੀ ਇੱਕ ਵਾਰ ਦੀ ਗੱਲ ਹੋ ਸਕਦੀ ਹੈ। ਆਸਟ੍ਰੇਲੀਆ ਵਿੱਚ ਬੀਮਾ ਕੰਪਨੀਆਂ ਦੀ ਮਨਮਾਨੀ ਤੇ ਰੋਕ ਲਗਾਉਣ ਲਈ ਵਿਰੋਧੀ ਧਿਰ ਇਕਜੁੱਟ ਹੁੰਦਾ ਨਜ਼ਰ ਆ ਰਿਹਾ ਹੈ। ਇਸ ਲਈ ਗ੍ਰੀਨਜ਼ ਦੀ ਮਹਿਰੀਨ ਫਾਰੂਕੀ ਵੱਲੋਂ ਮੈਗਾ ਪਾਲਿਸੀ ਪੁਸ਼ ਦਾ ਐਲਾਨ ਕੀਤਾ ਜਾ ਰਿਹਾ ਹੈ। ਦਾਅਵਾ ਹੈ ਕਿ ਇਸ ਨਾਲ ਵੱਧ ਰਹੀ ਬੀਮਾ ਲਾਗਤਾਂ ਨੂੰ ਚਾਰ ਬਿਲੀਅਨ ਡਾਲਰ ਤੱਕ ਘਟਾਇਆ ਜਾ ਸਕਦਾ ਹੈ। ਆਸਟ੍ਰੇਲੀਆ ਦੀ ਬੀਮਾ ਕੰਪਨੀਆਂ ਦੀ ਮਨਮਾਨੀ ਤੇ ਰੋਕ ਲਗਾਉਣ ਲਈ ਵਿਰੋਧੀ ਧਿਰ ਇਕਜੁੱਟ ਹੁੰਦਾ ਨਜ਼ਰ ਆ ਰਿਹਾ ਹੈ। ਗ੍ਰੀਨਜ਼ ਇੱਕ ਮੈਗਾ ਪਾਲਿਸੀ ਪੁਸ਼ ਦਾ ਐਲਾਨ ਕਰੇਗਾ, ਜਿਸ ਦਾ ਦਾਅਵਾ ਹੈ ਕਿ ਕੁਦਰਤੀ ਆਫਤਾਂ ਦੇ ਵਧੇ ਹੋਏ ਜੋਖਮ ਕਾਰਨ ਪ੍ਰੀਮੀਅਮ ਵਧਣ ਦੇ ਵਿਚਕਾਰ ਵੱਧ ਰਹੀ ਬੀਮਾ ਲਾਗਤਾਂ ਨੂੰ ਚਾਰ ਬਿਲੀਅਨ ਡਾਲਰ ਤੱਕ ਘਟਾਇਆ ਜਾ ਸਕਦਾ ਹੈ। ਵਿਰੋਧੀ ਧਿਰ ਦੇ ਆਗੂ ਪੀਟਰ ਡਟਨ ਨੇ ਵੀ ਉਦਯੋਗ ਨੂੰ ਨੋਟਿਸ ਤੇ ਰੱਖਿਆ ਹੈ, ਜਿਸ ਨਾਲ ਬੀਮਾ ਦਿੱਗਜਾਂ ਤੇ ਵਿਨਿਵੇਸ਼ ਸ਼ਕਤੀਆਂ ਦੀ ਧਮਕੀ ਦਿੱਤੀ ਗਈ ਹੈ, ਜੋ ਕਿ ਗਲਤ ਢੰਗ ਨਾਲ ਲਾਗਤਾਂ ਵਧਾ ਰਹੇ ਨੇ। ਛੋਟੀ ਪਾਰਟੀ ਦੀ ਪੰਜ ਨੁਕਾਤੀ ਯੋਜਨਾ ਵਿੱਚ ਰਾਜ ਸਰਕਾਰ ਦੁਆਰਾ ਘਰ ਅਤੇ ਕਾਰ ਬੀਮੇ ਤੇ ਇਕੱਠੀ ਕੀਤੀ ਜਾਂਦੀ ਬੀਮਾ ਸਟੈਂਪ ਡਿਊਟੀ ਨੂੰ ਖਤਮ ਕਰਨ ਲਈ ਰਾਸ਼ਟਰਮੰਡਲ ਪ੍ਰੋਤਸਾਹਨ, ਸਾਰੀਆਂ ਕੁਦਰਤੀ ਆਫਤਾਂ ਨੂੰ ਸ਼ਾਮਲ ਕਰਨ ਲਈ ਸਾਈਕਲੋਨ ਰੀਇੰਸ਼ੋਰੈਂਸ ਪੂਲ ਦਾ ਵਿਸਥਾਰ ਕਰਨਾ ਅਤੇ ਕੋਲਾ, ਗੈਸ ਅਤੇ ਤੇਲ ਕੰਪਨੀਆਂ ਨੂੰ ਡਿਜ਼ਾਸਟਰ ਰੈਡੀ ਫੰਡ ਅਤੇ ਰੀ ਇੰਸ਼ੋਰੈਂਸ ਪੂਲ ਵਿੱਚ ਯੋਗਦਾਨ ਪਾਉਣ ਲਈ ਮਜਬੂਰ ਕਰਨਾ ਸ਼ਾਮਲ ਹੈ, ਕਿਉਂਕਿ ਇਹ ਨਿਕਾਸ ਅਤੇ ਜਲਵਾਯੂ ਪਰਿਵਰਤਨ ਤੇ ਪ੍ਰਭਾਵ ਪਾਉਂਦੇ ਨੇ।
ਦੋ ਹਜ਼ਾਰ ਬਾਈ ਵਿੱਚ ਸ਼ੁਰੂ ਕੀਤਾ ਗਿਆ ਸਾਈਕਲੋਨ ਰੀ ਇੰਸ਼ੋਰੈਂਸ ਪੂਲ ਬੀਮਾਕਰਤਾਵਾਂ ਨੂੰ ਫੰਡ ਵਿੱਚ ਯੋਗਦਾਨ ਪਾਉਣ ਲਈ ਮਜਬੂਰ ਕਰਦਾ ਹੈ, ਜਿਸ ਦੀ ਵਰਤੋਂ ਫਿਰ ਚੱਕਰਵਾਤ ਅਤੇ ਸੰਬੰਧਿਤ ਹੜ੍ਹ ਘਟਨਾਵਾਂ ਤੋਂ ਨੁਕਸਾਨ ਦੇ ਉੱਚ ਜੋਖਮ ਵਾਲੇ ਘਰਾਂ ਅਤੇ ਕਾਰੋਬਾਰਾਂ ਲਈ ਪ੍ਰੀਮੀਅਮ ਘਟਾਉਣ ਲਈ ਕੀਤੀ ਜਾਂਦੀ ਹੈ। ਗ੍ਰੀਨਜ਼ ਦੀ ਯੋਜਨਾ ਵਿੱਚ ਖਪਤਕਾਰ ਨਿਗਰਾਨੀ, ਆਸਟ੍ਰੇਲੀਅਨ ਕੰਪੀਟੀਸ਼ਨ ਅਤੇ ਕੰਜ਼ਿਊਮਰ ਕਮਿਸ਼ਨ ਨੂੰ ਬੀਮਾਕਰਤਾਵਾਂ ਨੂੰ ਆਪਣੇ ਪ੍ਰੀਮੀਅਮ ਕੀਮਤ ਪ੍ਰਬੰਧਾਂ ਦਾ ਖੁਲਾਸਾ ਕਰਨ ਲਈ ਮਜਬੂਰ ਕਰਨ ਦੀਆਂ ਸ਼ਕਤੀਆਂ ਦੇਣਾ ਵੀ ਸ਼ਾਮਲ ਹੈ। ਨਾਲ ਹੀ ਚੱਕਰਵਾਤ, ਹੜ੍ਹ, ਅੱਗ ਅਤੇ ਤੂਫਾਨ ਵਰਗੀਆਂ ਜਲਵਾਯੂ ਪ੍ਰੇਰਿਤ ਕੁਦਰਤੀ ਆਫਤਾਂ ਤੋਂ ਜੋਖਮ ਵਿੱਚ ਭਾਈਚਾਰਿਆਂ ਦੀ ਪਛਾਣ ਕਰਨ ਲਈ ਦਸ ਮਿਲੀਅਨ ਡਾਲਰ ਦਾ ਜੋਖਮ ਨਕਸ਼ਾ ਵੀ ਸ਼ਾਮਲ ਹੈ। ਸੰਸਦੀ ਬਜਟ ਦਫ਼ਤਰ ਦੁਆਰਾ ਕੀਤੇ ਗਏ ਖਰਚਿਆਂ ਵਿੱਚ ਕਿਹਾ ਗਿਆ ਹੈ ਕਿ ਨੀਤੀਗਤ ਬਦਲਾਅ ਜਿਵੇਂ ਕਿ ਸਟੈਂਪ ਡਿਊਟੀ ਫੀਸਾਂ ਨੂੰ ਖਤਮ ਕਰਨਾ, ਵਿਸਤ੍ਰਿਤ ਪੁਨਰ ਬੀਮਾ ਪੂਲ ਅਤੇ ਪ੍ਰਦੂਸ਼ਣਕਰਤਾ ਭੁਗਤਾਨ ਨੀਤੀ ਪਹਿਲੇ ਸਾਲ ਵਿੱਚ ਘਰਾਂ ਨੂੰ ਚਾਰ ਬਿਲੀਅਨ ਡਾਲਰ ਬਚਾ ਸਕਦੇ ਨੇ। ਡਿਪਟੀ ਗ੍ਰੀਨਜ਼ ਲੀਡਰ ਮਹਿਰੀਨ ਫਾਰੂਖੀ ਬੁੱਧਵਾਰ ਨੂੰ ਉੱਤਰੀ ਨਿਊ ਸਾਊਥ ਵੇਲਜ਼ ਸੀਟ ਰਿਚਮੰਡ ਤੋਂ ਇਸ ਐਲਾਨ ਦੀ ਸ਼ੁਰੂਆਤ ਕਰਨਗੇ, ਜੋ ਇਸ ਸਮੇਂ ਪਰਿਵਾਰਕ ਹਿੰਸਾ ਰੋਕਥਾਮ ਅਤੇ ਸਮਾਜਿਕ ਸੇਵਾਵਾਂ ਲਈ ਸਹਾਇਕ ਮੰਤਰੀ ਜਸਟਿਨ ਐਲੀਅਟ ਕੋਲ ਹੈ। ਸੈਨੇਟਰ ਫਾਰੂਕੀ ਗ੍ਰੀਨਜ਼ ਉਮੀਦਵਾਰ ਮੈਂਡੀ ਨੋਲਨ ਦੇ ਨਾਲ ਦਿਖਾਈ ਦੇਣਗੇ। ਬੀਤੇ ਸਾਲ ਆਸਟ੍ਰੇਲੀਆ ਦੀ ਸਰਕਾਰ ਨੇ ਸਕੂਲਾਂ ਵਿੱਚ ਸਟੂਡੈਂਟਸ ਦੇ ਮੋਬਾਈਲ ਫੋਨ ਇਸਤੇਮਾਲ ਕਰਨ ਤੇ ਪਾਬੰਦੀ ਲਗਾਈ ਸੀ। ਇਸ ਦੇ ਚੰਗੇ ਨਤੀਜੇ ਹੁਣ ਸਾਹਮਣੇ ਆ ਰਹੇ ਨੇ। ਪਾਬੰਦੀ ਦੇ ਕਰੀਬ ਇੱਕ ਸਾਲ ਬਾਅਦ ਇੱਕ ਰਿਸਰਚ ਰਿਪੋਰਟ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਮੋਬਾਈਲ ਤੇ ਪਾਬੰਦੀ ਤੋਂ ਬਾਅਦ ਵਿਦਿਆਰਥੀਆਂ ਦੇ ਵਿਵਹਾਰ ਵਿੱਚ ਪਹਿਲਾਂ ਨਾਲੋਂ ਜ਼ਿਆਦਾ ਸੁਧਾਰ ਹੋਇਆ। ਉਹ ਹੁਣ ਖੇਡ ਦੇ ਮੈਦਾਨ ਵੱਲ ਜ਼ਿਆਦਾ ਜਾ ਰਹੇ ਨੇ। ਪਹਿਲਾਂ ਉਹ ਮੋਬਾਈਲ ਤੇ ਹੀ ਗੇਮਸ ਖੇਡਦੇ ਰਹਿੰਦੇ ਸੀ। ਉਧਰ ਕੁਝ ਅਧਿਆਪਕ ਜਥੇਬੰਦੀਆਂ ਨੇ ਇਸ ਫੈਸਲੇ ਨੂੰ ਅੱਗੇ ਵੀ ਜਾਰੀ ਰੱਖਣ ਦੀ ਅਪੀਲ ਕੀਤੀ ਹੈ। ਬੀਤੇ ਸਾਲ ਆਸਟ੍ਰੇਲੀਆ ਸਰਕਾਰ ਨੇ ਸਕੂਲਾਂ ਵਿੱਚ ਵਿਦਿਆਰਥੀਆਂ ਦੇ ਮੋਬਾਈਲ ਲਿਆਉਣ ਤੇ ਪਾਬੰਦੀ ਲਗਾਈ ਸੀ, ਜਿਸ ਦੇ ਚੰਗੇ ਨਤੀਜੇ ਸਾਹਮਣੇ ਆਏ ਨੇ। ਇੱਕ ਰਿਸਰਚ ਰਿਪੋਰਟ ਅਨੁਸਾਰ ਦੇਸ਼ ਭਰ ਦੇ ਸਕੂਲਾਂ ਵਿੱਚ ਮੋਬਾਈਲ ਫੋਨਾਂ ਤੇ ਪਾਬੰਦੀ ਲੱਗਣ ਤੋਂ ਬਾਅਦ ਸਕੂਲੀ ਬੱਚੇ ਬਿਹਤਰ ਵਿਵਹਾਰ ਕਰ ਰਹੇ ਨੇ। ਸਕੂਲਾਂ ਵਿੱਚ ਫੋਨਾਂ ਤੇ ਪਾਬੰਦੀ ਲਗਾਏ ਜਾਣ ਨੂੰ ਇੱਕ ਸਾਲ ਹੋਣ ਜਾ ਰਿਹਾ ਹੈ ਅਤੇ ਅਧਿਆਪਕਾਂ ਨੇ ਹੁਣ ਖੁਲਾਸਾ ਕੀਤਾ ਹੈ ਕਿ ਇਹ ਰਣਨੀਤੀ ਬੱਚਿਆਂ ਦੇ ਵਿਵਹਾਰ ਨੂੰ ਸੁਧਾਰਨ ਵਿੱਚ ਲਾਭਦਾਇਕ ਸਿੱਧ ਹੋਈ ਹੈ। ਰਿਸਰਚ ਤੋਂ ਪਤਾ ਲੱਗਦਾ ਕਿ ਦੇਸ਼ ਭਰ ਦੇ ਵਿਦਿਆਰਥੀਆਂ ਦਾ ਧਿਆਨ ਘੱਟ ਭਟਕਿਆ ਹੈ, ਕਿਉਂਕਿ ਕਲਾਸਰੂਮਾਂ ਵਿੱਚ ਮੋਬਾਈਲ ਫੋਨਾਂ ਤੇ ਪਾਬੰਦੀ ਲਗਾਈ ਗਈ ਸੀ। ਨਿਊ ਸਾਊਥ ਵੇਲਜ਼ ਸਿੱਖਿਆ ਵਿਭਾਗ ਦੇ ਇੱਕ ਸਰਵੇਖਣ ਤੋਂ ਪਤਾ ਲੱਗਾ ਹੈ ਕਿ ਇੱਕ ਸਾਲ ਪਹਿਲਾਂ ਮੋਬਾਈਲ ਫੋਨਾਂ ਤੇ ਪਾਬੰਦੀ ਲਗਾਏ ਜਾਣ ਤੋਂ ਬਾਅਦ ਸਤਾਸੀ ਫੀਸਦੀ ਵਿਦਿਆਰਥੀ ਕਲਾਸਰੂਮ ਵਿੱਚ ਘੱਟ ਧਿਆਨ ਭਟਕਾਉਂਦੇ ਨਜ਼ਰ ਆਏ। ਇਹ ਅਧਿਐਨ, ਜਿਸ ਵਿੱਚ ਇੱਕ ਹਜ਼ਾਰ ਪਬਲਿਕ ਸਕੂਲ ਪ੍ਰਿੰਸੀਪਲਾਂ ਦਾ ਸਰਵੇਖਣ ਕੀਤਾ ਗਿਆ ਸੀ, ਨੇ ਦਰਸਾਇਆ ਕਿ ਇਕਿਆਸੀ ਫੀਸਦੀ ਵਿਦਿਆਰਥੀਆਂ ਨੇ ਸਿੱਖਣ ਵਿੱਚ ਸੁਧਾਰ ਹੋਇਆ ਹੈ। ਦੱਖਣੀ ਆਸਟ੍ਰੇਲੀਆ ਦੇ ਸਿੱਖਿਆ ਵਿਭਾਗ ਦੇ ਇੱਕ ਇਸੇ ਤਰ੍ਹਾਂ ਦੇ ਸਰਵੇਖਣ ਤੋਂ ਪਤਾ ਲੱਗਦਾ ਹੈ ਕਿ ਦੱਖਣੀ ਆਸਟ੍ਰੇਲੀਆ ਵਿੱਚ ਸੋਸ਼ਲ ਮੀਡੀਆ ਨਾਲ ਜੁੜੀਆਂ ਗੰਭੀਰ ਘਟਨਾਵਾਂ ਵਿੱਚ ਤਰੇਹਠ ਫੀਸਦੀ ਦੀ ਗਿਰਾਵਟ ਆਈ ਹੈ ਅਤੇ ਵਿਵਹਾਰ ਸੰਬੰਧੀ ਮੁੱਦਿਆਂ ਵਿੱਚ ਚੁਰੰਜਾ ਫੀਸਦੀ ਦੀ ਕਮੀ ਆਈ ਹੈ।
ਭਾਵ ਮੋਬਾਈਲ ਤੇ ਪਾਬੰਦੀ ਲੱਗਣ ਤੋਂ ਬਾਅਦ ਵਿਦਿਆਰਥੀਆਂ ਦੇ ਵਿਵਹਾਰ ਵਿੱਚ ਵੀ ਸੁਧਾਰ ਦਰਜ ਕੀਤਾ ਗਿਆ ਹੈ। ਇਸ ਦੌਰਾਨ ਛੇ ਮਹੀਨੇ ਪਹਿਲਾਂ ਕਾਰਨਰ ਸਟੋਰਾਂ ਵਿੱਚ ਵੈਪਿੰਗ ਦੀ ਵਿਕਰੀ ਤੇ ਪਾਬੰਦੀ ਲਗਾਉਣ ਵਾਲੇ ਨਵੇਂ ਸੰਘੀ ਵੈਪਿੰਗ ਕਾਨੂੰਨਾਂ ਦੇ ਲਾਗੂ ਹੋਣ ਤੋਂ ਬਾਅਦ ਦੇਸ਼ ਭਰ ਵਿੱਚ ਚੌਦਾਂ ਤੋਂ ਸਤਾਰਾਂ ਸਾਲ ਦੀ ਉਮਰ ਦੇ ਕਿਸ਼ੋਰਾਂ ਦੀ ਗਿਣਤੀ ਵਿੱਚ ਗਿਰਾਵਟ ਆਈ ਹੈ। ਕੈਂਸਰ ਕੌਂਸਲ ਦੀ ਜਨਰੇਸ਼ਨ ਵੈਪ ਖੋਜ ਦੇ ਅਨੁਸਾਰ ਦੱਖਣੀ ਆਸਟ੍ਰੇਲੀਆਈ ਸਿਹਤ ਅਤੇ ਮੈਡੀਕਲ ਖੋਜ ਸੰਸਥਾ ਦੇ ਅਨੁਸਾਰ ਦੋ ਹਜ਼ਾਰ ਚੌਵੀ ਤੋਂ ਦੋ ਹਜ਼ਾਰ ਤੇਈ ਦੇ ਅੰਕੜਿਆਂ ਦੇ ਮੁਕਾਬਲੇ ਪੰਦਰਾਂ ਤੋਂ ਉਨੱਤੀ ਸਾਲ ਦੀ ਉਮਰ ਦੇ ਲੋਕਾਂ ਵਿੱਚ ਵੈਪਿੰਗ ਦਰਾਂ ਵਿੱਚ ਇੱਕ ਤਿਹਾਈ ਕਮੀ ਦਰਜ ਕੀਤੀ ਗਈ ਹੈ। ਇਹਨਾਂ ਤਬਦੀਲੀਆਂ ਤੋਂ ਬਾਅਦ ਦੱਖਣੀ ਆਸਟ੍ਰੇਲੀਆਈ ਸਕੂਲਾਂ ਵਿੱਚ ਵੈਪਿੰਗ ਨਾਲ ਸੰਬੰਧਿਤ ਸਸਪੈਂਸ਼ਨਾਂ ਵਿੱਚ ਪੰਜਾਹ ਫੀਸਦੀ ਦੀ ਕਮੀ ਦੇਖੀ ਗਈ ਹੈ। ਸਿੱਖਿਆ ਮੰਤਰੀ ਜੇਸਨ ਕਲੇਅਰ ਨੇ ਕਿਹਾ ਕਿ ਇਹ ਪਾਬੰਦੀਆਂ ਬੱਚਿਆਂ ਦੇ ਜੀਵਨ ਵਿੱਚ ਸੁਧਾਰ ਕਰ ਰਹੀਆਂ ਨੇ। ਮੋਬਾਈਲ ਫੋਨਾਂ ਤੇ ਸਾਡੀ ਪਾਬੰਦੀ ਅਤੇ ਵੈਪਿੰਗ ਤੇ ਸਾਡੀ ਪਾਬੰਦੀ ਕਲਾਸਰੂਮਾਂ ਵਿੱਚ ਵਿਵਹਾਰ ਨੂੰ ਸੁਧਾਰ ਰਹੀ ਹੈ। ਉਧਰ ਰਿਸਰਚ ਟੀਮ ਨੇ ਕਿਹਾ ਕਿ ਅਧਿਆਪਕ ਸਾਨੂੰ ਦੱਸਦੇ ਹਨ ਕਿ ਇਹ ਪਾਬੰਦੀਆਂ ਬਹੁਤ ਵੱਡਾ ਫਰਕ ਪਾ ਰਹੀਆਂ ਨੇ। ਕਲਾਸਰੂਮ ਵਿੱਚ ਧਿਆਨ ਭਟਕਾਉਣ ਵਾਲੀਆਂ ਚੀਜ਼ਾਂ ਘਟ ਗਈਆਂ ਨੇ ਅਤੇ ਖੇਡ ਦੇ ਮੈਦਾਨ ਫਿਰ ਤੋਂ ਸ਼ੋਰ ਸ਼ਰਾਬੇ ਵਾਲੇ ਬਣੇ ਨੇ। ਬੱਚੇ ਬੱਚੇ ਹੀ ਬਣ ਰਹੇ ਨੇ। ਇਹ ਅਧਿਆਪਕਾਂ ਅਤੇ ਮਾਪਿਆਂ ਦੀ ਮਦਦ ਕਰ ਰਿਹਾ ਹੈ ਅਤੇ ਖੁਸ਼ਹਾਲ ਸਿਹਤਮੰਦ ਬੱਚਿਆਂ ਦਾ ਸਮਰਥਨ ਕਰ ਰਿਹਾ ਹੈ। ਉਧਰ ਦੱਸਿਆ ਜਾ ਰਿਹਾ ਹੈ ਕਿ ਸਰਕਾਰ ਬੱਚਿਆਂ ਦੀ ਬਿਹਤਰੀ ਲਈ ਇੱਕ ਹੋਰ ਵੱਡਾ ਕਦਮ ਪੁੱਟਣ ਜਾ ਰਹੀ ਹੈ। ਬੱਚਿਆਂ ਲਈ ਆਪਣੀ ਸੁਰੱਖਿਆ ਯੋਜਨਾ ਨੂੰ ਲਾਗੂ ਕਰਨ ਲਈ ਸਰਕਾਰ ਦਾ ਅਗਲਾ ਕਦਮ ਸੋਸ਼ਲ ਮੀਡੀਆ ਤੱਕ ਪਹੁੰਚ ਕਰਨ ਦੀ ਘੱਟੋ-ਘੱਟ ਉਮਰ ਸੋਲਾਂ ਸਾਲ ਨਿਰਧਾਰਿਤ ਕਰਨਾ ਹੋਵੇਗਾ। ਸਰਕਾਰ ਨੇ ਪਿਛਲੇ ਸਾਲ ਦਸੰਬਰ ਵਿੱਚ ਕਾਨੂੰਨ ਪਾਸ ਹੋਣ ਤੋਂ ਬਾਰਾਂ ਮਹੀਨਿਆਂ ਦੇ ਅੰਦਰ ਇਹਨਾਂ ਤਬਦੀਲੀਆਂ ਨੂੰ ਲਾਗੂ ਕਰਨ ਦਾ ਦਾਅਵਾ ਕੀਤਾ ਸੀ। ਉਧਰ ਸੰਚਾਰ ਮੰਤਰੀ ਮਿਸ਼ੇਲ ਰੋਲੈਂਡ ਨੇ ਕਿਹਾ ਕਿ ਸੋਲਾਂ ਸਾਲ ਦੀ ਨਵੀਂ ਸੋਸ਼ਲ ਮੀਡੀਆ ਉਮਰ ਸੀਮਾ ਦੇਸ਼ ਭਰ ਵਿੱਚ ਧੱਕੇਸ਼ਾਹੀ ਨਾਲ ਨਜਿੱਠਣ ਲਈ ਸੂਬਿਆਂ ਅਤੇ ਪ੍ਰਦੇਸ਼ਾਂ ਨਾਲ ਸਰਕਾਰ ਦੇ ਚੱਲ ਰਹੇ ਕੰਮ ਨੂੰ ਪੂਰਾ ਕਰੇਗੀ। ਮੰਤਰੀ ਮਿਸ਼ੇਲ ਨੇ ਕਿਹਾ ਕਿ ਅਲਬਾਨੀਜ਼ ਸਰਕਾਰ ਨੌਜਵਾਨ ਆਸਟ੍ਰੇਲੀਆਈ ਲੋਕਾਂ ਨੂੰ ਸੋਸ਼ਲ ਮੀਡੀਆ ਨਾਲ ਹੋਣ ਵਾਲੇ ਨੁਕਸਾਨਾਂ ਤੋਂ ਬਚਾ ਰਹੀ ਹੈ ਅਤੇ ਮਾਪਿਆਂ ਅਤੇ ਦੇਖਭਾਲ ਕਰਨ ਵਾਲਿਆਂ ਨੂੰ ਉਹਨਾਂ ਦੇ ਬੱਚਿਆਂ ਨੂੰ ਸੁਰੱਖਿਅਤ ਰੱਖਣ ਲਈ ਸਹਾਇਤਾ ਕਰ ਰਹੀ ਹੈ। ਬੱਚਿਆਂ ਨੂੰ ਸੁਰੱਖਿਅਤ ਰੱਖਣਾ ਇੱਕ ਸਮੂਹਿਕ ਜ਼ਿੰਮੇਵਾਰੀ ਹੈ ਅਤੇ ਇਸ ਵਿੱਚ ਅਸੀਂ ਆਪਣੀ ਭੂਮਿਕਾ ਨਿਭਾਉਣ ਲਈ ਅੱਗੇ ਆ ਰਹੇ ਹਾਂ। ਅਸੀਂ ਨੌਜਵਾਨਾਂ ਅਤੇ ਕਮਜ਼ੋਰ ਆਸਟ੍ਰੇਲੀਆਈ ਲੋਕਾਂ ਦੇ ਹਿੱਤਾਂ ਲਈ ਕੰਮ ਕਰਨਾ ਜਾਰੀ ਰੱਖਾਂਗੇ। ਸਿਡਨੀ ਦੇ ਦੱਖਣ ਵਿੱਚ ਫਾਇਰਿੰਗ ਦੀ ਘਟਨਾ ਤੋਂ ਬਾਅਦ ਲੋਕਾਂ ਵਿੱਚ ਸਹਿਮ ਪਾਇਆ ਜਾ ਰਿਹਾ ਹੈ। ਦਿਨ ਦਿਹਾੜੇ ਵਾਪਰੀ ਇਸ ਘਟਨਾ ਤੋਂ ਬਾਅਦ ਹਮਲਾਵਰ ਫਰਾਰ ਹੋਣ ਵਿੱਚ ਸਫਲ ਰਹੇ, ਜਿਨ੍ਹਾਂ ਦੀ ਭਾਲ ਲਈ ਨਿਊ ਸਾਊਥ ਵੇਲਜ਼ ਪੁਲਿਸ ਨੇ ਵੱਡੇ ਪੱਧਰ ਤੇ ਸਪੈਸ਼ਲ ਆਪਰੇਸ਼ਨ ਸ਼ੁਰੂ ਕੀਤਾ ਹੋਇਆ ਹੈ। ਸਿਡਨੀ ਦੇ ਦੱਖਣ ਵਿੱਚ ਪੁਲਿਸ ਵੱਲੋਂ ਇੱਕ ਵੱਡਾ ਆਪਰੇਸ਼ਨ ਚਲਾਇਆ ਗਿਆ। ਇਹ ਐਕਸ਼ਨ ਉਦੋਂ ਹੋਇਆ ਜਦੋਂ ਇੱਥੇ ਗੋਲੀਬਾਰੀ ਦੀ ਘਟਨਾ ਰਿਪੋਰਟ ਹੋਈ। ਦੱਸਿਆ ਜਾ ਰਿਹਾ ਹੈ ਕਿ ਸਿਡਨੀ ਦੇ ਦੱਖਣ ਵਿੱਚ ਕੁਝ ਹਮਲਾਵਰਾਂ ਨੇ ਇੱਕ ਸਮੂਹ ਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ। ਇਹ ਘਟਨਾ ਗ੍ਰੈਂਡ ਪਰੇਡ ਨੇੜੇ ਦੱਸੀ ਜਾ ਰਹੀ ਹੈ। ਗੋਲੀਬਾਰੀ ਦੀ ਰਿਪੋਰਟ ਤੋਂ ਬਾਅਦ ਦੁਪਹਿਰ ਸਵਾ ਤਿੰਨ ਵਜੇ ਸਿਡਨੀ ਹਵਾਈ ਅੱਡੇ ਤੋਂ ਲਗਭਗ ਚਾਰ ਕਿਲੋਮੀਟਰ ਦੂਰ ਬ੍ਰਾਈਟਨ ਲੇ ਸੈਂਡਜ਼ ਵਿੱਚ ਪੁਲਿਸ ਨੂੰ ਸੱਦਿਆ ਗਿਆ। ਪੁਲਿਸ ਦਾ ਕਹਿਣਾ ਹੈ ਕਿ ਇੱਕ ਅਣਪਛਾਤੇ ਵਿਅਕਤੀ ਵੱਲੋਂ ਇੱਕ ਖੜ੍ਹੀ ਕਾਰ ਦੇ ਨੇੜੇ ਖੜ੍ਹੇ ਤਿੰਨ ਆਦਮੀਆਂ ਵੱਲ ਗੋਲੀ ਚਲਾਉਣ ਤੋਂ ਬਾਅਦ ਕਈ ਅਧਿਕਾਰੀ ਮੌਕੇ ਤੇ ਪਹੁੰਚੇ ਨੇ।
ਇੱਕ ਓਡੀ ਐਸਯੂਵੀ ਕਥਿਤ ਤੌਰ ਤੇ ਦ ਬੁਲਾਵਾਰਡ ਵਿੱਚ ਚਲੀ ਗਈ ਅਤੇ ਮੌਕੇ ਤੋਂ ਜਾਣ ਤੋਂ ਪਹਿਲਾਂ ਇਸ ਵਿੱਚ ਸਵਾਰ ਹਮਲਾਵਰਾਂ ਨੇ ਆਦਮੀਆਂ ਤੇ ਗੋਲੀਬਾਰੀ ਕੀਤੀ। ਉਧਰ ਜਦੋਂ ਤੱਕ ਪੁਲਿਸ ਮੌਕੇ ਤੇ ਪਹੁੰਚਦੀ, ਉਸ ਤੋਂ ਪਹਿਲਾਂ ਹੀ ਤਿੰਨੋਂ ਆਦਮੀ ਉੱਥੋਂ ਫਰਾਰ ਹੋ ਗਏ। ਪੁਲਿਸ ਦੀ ਸ਼ੁਰੂਆਤੀ ਜਾਂਚ ਵਿੱਚ ਸਾਹਮਣੇ ਆਇਆ ਕਿ ਗੋਲੀਆਂ ਦੇ ਨਿਸ਼ਾਨ ਵਾਲੀਆਂ ਤਿੰਨ ਕਾਰਾਂ ਮਿਲੀਆਂ ਨੇ ਅਤੇ ਗੋਲੀਬਾਰੀ ਕਾਰਨ ਨੇੜਲੀ ਇੱਕ ਇਮਾਰਤ ਨੂੰ ਵੀ ਨੁਕਸਾਨ ਪਹੁੰਚਿਆ ਹੈ। ਉਧਰ ਪੁਲਿਸ ਨੇ ਜ਼ਬਰਦਸਤ ਸਰਚ ਆਪਰੇਸ਼ਨ ਸ਼ੁਰੂ ਕੀਤਾ ਹੋਇਆ ਹੈ। ਵਾਰਦਾਤ ਵਾਲੀ ਥਾਂ ਦੀ ਪਛਾਣ ਤੋਂ ਬਾਅਦ ਇਸ ਦੇ ਨੇੜਲੇ ਇਲਾਕਿਆਂ ਦੀ ਘੇਰਾਬੰਦੀ ਕੀਤੀ ਗਈ ਹੈ। ਦ ਬੁਲੇਵਾਰਡ ਦੀ ਗ੍ਰੈਂਡ ਪਰੇਡ ਅਤੇ ਟ੍ਰੈਫਲਗਰ ਸਟਰੀਟ ਦੇ ਵਿਚਕਾਰ ਰਾਹ ਨੂੰ ਬੰਦ ਕੀਤਾ ਗਿਆ ਹੈ। ਦੂਜੇ ਪਾਸੇ ਤਾਜ਼ਾ ਜਾਣਕਾਰੀ ਇਹ ਸਾਹਮਣੇ ਆ ਰਹੀ ਹੈ ਕਿ ਗੋਲੀਬਾਰੀ ਤੋਂ ਥੋੜ੍ਹੀ ਦੇਰ ਬਾਅਦ ਪੁਲਿਸ ਨੂੰ ਨਾਰਵੇ ਦੀ ਵਿੰਡਾਰਾ ਸਟਰੀਟ ਤੇ ਇੱਕ ਆਡੀ ਐਸਯੂਵੀ, ਜੋ ਕਿ ਹਮਲਾਵਰ ਦੀ ਕਾਰ ਦੇ ਵਰਣਨ ਨਾਲ ਮੇਲ ਖਾਂਦੀ ਸੀ, ਅੱਗ ਲੱਗੀ ਹੋਈ ਮਿਲੀ। ਮੌਕੇ ਦੀ ਗਵਾਹ ਸੂਜ਼ਨ ਨੇ ਟੂ ਜੀਬੀ ਵਿੱਚ ਫੋਨ ਕੀਤਾ ਅਤੇ ਕਲਿੰਟਨ ਮੇਨਾਰਡ ਨੂੰ ਦੱਸਿਆ ਕਿ ਉਸ ਦਾ ਪਤੀ ਗ੍ਰੈਂਡ ਪਰੇਡ ਤੇ ਟ੍ਰੈਫਿਕ ਵਿੱਚ ਫਸਿਆ ਹੋਇਆ ਸੀ, ਜਦੋਂ ਉਸ ਨੇ ਇੱਕ ਕਾਰ ਦੇ ਬਾਹਰ ਗੋਲੀਆਂ ਚੱਲਦੀਆਂ ਵੇਖੀਆਂ। ਉਸ ਨੇ ਕਿਹਾ ਕਿ ਉਸ ਦੇ ਪਤੀ ਨੇ ਕਥਿਤ ਤੌਰ ਤੇ ਮੌਕੇ ਤੋਂ ਭੱਜਣ ਤੋਂ ਪਹਿਲਾਂ ਦੋ ਆਦਮੀਆਂ ਨੂੰ ਚਲਦੀ ਕਾਰ ਵਿੱਚੋਂ ਗੋਲੀਆਂ ਚਲਾਉਂਦੇ ਵੇਖਿਆ। ਫਿਰ ਕਾਰ ਅਚਾਨਕ ਤੇਜ਼ ਹੋ ਗਈ ਅਤੇ ਸਾਰੇ ਟ੍ਰੈਫਿਕ ਵਿੱਚ ਤੇਜ਼ ਰਫ਼ਤਾਰ ਨਾਲ ਚੱਲਦੀ ਰਹੀ। ਘਟਨਾ ਤੋਂ ਬਾਅਦ ਉਹ ਖੁਦ ਸਹਿਮਿਆ ਹੋਇਆ ਸੀ। ਉਧਰ ਮੌਕੇ ਦਾ ਗਵਾਹ ਇਸ ਗੱਲ ਦੀ ਪੁਸ਼ਟੀ ਨਹੀਂ ਕਰ ਸਕਿਆ ਕਿ ਇਸ ਘਟਨਾ ਵਿੱਚ ਕੋਈ ਜ਼ਖਮੀ ਹੋਇਆ ਜਾਂ ਨਹੀਂ। ਦੂਜੇ ਪਾਸੇ ਪੁਲਿਸ ਨੇ ਵੀ ਕਿਸੇ ਦੇ ਜ਼ਖਮੀ ਹੋਣ ਦੀ ਰਿਪੋਰਟ ਨਹੀਂ ਕੀਤੀ ਹੈ। ਫਿਲਹਾਲ ਪੁਲਿਸ ਘਟਨਾ ਦੇ ਨੇੜਲੇ ਸਥਾਨਾਂ ਦੇ ਸੀਸੀਟੀਵੀ ਕੈਮਰੇ ਖੰਗਾਲ ਰਹੀ ਹੈ। ਪੁਲਿਸ ਨੂੰ ਆਸ ਹੈ ਕਿ ਹਮਲਾਵਰਾਂ ਨੂੰ ਛੇਤੀ ਹੀ ਭਾਲ ਲਿਆ ਜਾਵੇਗਾ। ਇਸ ਬੁਲਟਨ 'ਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਫਿਲਹਾਲ ਦਿਓ ਇਜਾਜ਼ਤ, ਧੰਨਵਾਦ।